ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal, ਮੈਂ ਜੋਨੀ ਗੇਰਾ। ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਨਾਲ ਲੱਗਦੇ ਪਿੰਡ ਗੇਰੇ ਤੋਂ ਆ ਰਹੀ, ਜਿੱਥੇ ਵੀ ਅੱਜ ਕੈਬਨਿਟ ਮੰਤਰੀ ਸ੍ਰੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਪਿੰਡ ਗੇਰਾ ਵਿਖੇ ਪਹੁੰਚੇ। ਉਹਨਾਂ ਦੇ ਗੇਰਾ ਵਿਖੇ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਹੈ ਪਿੰਡ ਦੇ ਵਿੱਚ ਨਵੀਂ ਬਣਾਈ ਗਲੀਆਂ ਦਾ ਜਿਹੜਾ ਉਦਘਾਟਨ ਕੀਤਾ ਗਿਆ। ਡਾਕਟਰ ਰਾਜਕੁਮਾਰ ਚੱਬੇਵਾਲ ਦੇ ਨਾਲ ਨਾਲ ਜੀਐਸ ਮੁਲਤਾਨੀ ਜਿਹੜੇ ਨੇ, ਉਹ ਵੀ ਮੌਕੇ ਦੇ ਉੱਤੇ ਪਹੁੰਚੇ ਨੇ। ਉਹਨਾਂ ਦੇ ਨਾਲ ਨਾਲ ਜਿਹੜੇ ਹੈ ਡਾਕਟਰ ਹਰਮਿੰਦਰ ਸਿੰਘ ਜਿਹੜੇ ਹੈਗੇ ਆ, ਉਹ ਵੀ ਉਹਨਾਂ ਵੱਲੋਂ ਵੀ ਜਿਹੜਾ ਹੈ ਇਸ ਕੈਂਪ ਦੇ ਵਿੱਚ ਆ ਕੇ ਆਪਣਾ ਸਹਿਯੋਗ ਦਿੱਤਾ ਗਿਆ। ਇਸ ਵਕਤ ਦੀ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਿੰਡ ਗੇਰਾ ਦੇ ਵਿੱਚ ਜਿਹੜੇ ਆ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਜੀਐਸ ਮੁਲਤਾਨੀ ਜਿਹੜੇ ਹੈ ਮੌਕੇ ਤੇ ਪਹੁੰਚੇ। ਉਹਨਾਂ ਵੱਲੋਂ ਲੋਕਾਂ ਨੂੰ ਧੰਨਵਾਦ ਕੀਤਾ ਜਾਂਦਾ ਹੈ ਵੀ ਉਹਨਾਂ ਦੇ ਏਡੇ ਵੱਡੇ ਇਕੱਠ ਦੇ ਵਿੱਚ ਲੋਕਾਂ ਨੇ ਉਹਨਾਂ ਦਾ ਜਿਹੜਾ ਹੈ ਸਮਰਥਨ ਕੀਤਾ ਹੈ, ਲੋਕਾਂ ਨੇ ਉਹਨਾਂ ਨੂੰ ਸੁਣਨ ਵਾਸਤੇ ਉੱਥੇ ਪਹੁੰਚੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉੱਥੇ ਹੀ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਕਹਿਣਾ ਹੈ ਕਿ ਇਸ ਪਿੰਡ ਦੇ ਵਿੱਚੋਂ ਮੈਨੂੰ ਕਾਫੀ ਜਿਹੜੀਆਂ ਵੋਟਾਂ ਪੈ ਕੇ ਮੈਨੂੰ ਜਿਹੜਾ ਹੈ ਪਾਰਲੀਮੈਂਟ ਸੰਸਦ ਵਿੱਚ ਜਿਹੜਾ ਭੇਜਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਪਿੰਡ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਉਹਨਾਂ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਪਿੰਡ ਦੇ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਾਂ ਕੁਛ ਆਉਂਦੀ ਹੈ ਤਾਂ ਉਹ ਸਾਡੇ ਨਾਲ ਆ ਕੇ ਜਾਂ ਜੀਐਸ ਮੁਲਤਾਨੀ ਜੀ ਨੂੰ ਦੱਸ ਕੇ ਜਿਹੜੀ ਹੈ ਆਪਣੀ ਹਰ ਇੱਕ ਸਮੱਸਿਆ ਦਾ ਜਿਹੜਾ ਹੱਲ ਉਹ ਕਰਵਾ ਸਕਦੇ। ਉਹਨਾਂ ਨੇ ਕਿਹਾ ਕਿ ਮੈਂ ਲੋਕਾਂ ਦੀ ਸੇਵਾ ਲਈ ਹਰ ਵੇਲੇ ਤਿਆਰ ਬਰ ਤਿਆਰ ਹਾਂ, ਜਦੋਂ ਵੀ ਮਰਜ਼ੀ ਜਿੱਥੇ ਵੀ ਜੇ ਉਹਨਾਂ ਨੂੰ ਲੋੜ ਪੈਂਦੀ ਕਿਸੇ ਨੂੰ ਵੀ, ਤਾਂ ਉਹ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਨੇ। ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਲੋਕਾਂ ਨੂੰ ਮੁਬਾਰਕਬਾਦ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਸੇ ਤਰ੍ਹਾਂ ਹੀ ਉਹ ਸਾਨੂੰ ਪਿਆਰ ਕਰਨਗੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਹੋਰ ਵੱਡੇ ਲੈਵਲ ਦੇ ਉੱਤੇ ਜਿਹੜਾ ਪਿੰਡ ਦੇ ਵਿਕਾਸ ਦੇ ਕੰਮਾਂ ਦੇ ਵਿੱਚ ਜਿਹੜਾ ਹੈ ਪੂਰਾ ਜਿਹੜਾ ਸਹਿਯੋਗ ਦਿੱਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਪਿੰਡ ਦੇ ਲੋਕਾਂ ਨੂੰ ਜਿਹੜਾ ਸੰਬੋਧਨ ਕਰਦੇ ਹੋਏ। ਤੁਸੀਂ ਦੇਖ ਰਹੇ ਹੋ News89 Punjab Himachal.
ਪਰ ਇਹ ਹੈ ਵੀ ਅਸੀਂ ਮੇਨਲੀ ਤਾਂ ਅੱਜ ਇੱਥੇ ਆਪਣੇ ਲੋਕਾਂ ਨੂੰ ਮਿਲਣ ਆਏ ਸੀ, ਕਿਉਂਕਿ ਇਸ ਨਗਰ ਦੇ ਵਿੱਚੋਂ, ਗੇਰੇ ਦੇ ਵਿੱਚੋਂ ਸਾਨੂੰ ਹਮੇਸ਼ਾ ਬੜਾ ਮਾਣ ਸਤਿਕਾਰ ਮਿਲਿਆ। ਸੋ ਸਾਰੇ ਜਿਸ ਤਰ੍ਹਾਂ ਸੰਗਤ ਦਾ ਇਕੱਠ ਹੈ, ਉਹ ਸੰਗਤ ਦੇ ਜੋਸ਼ ਤੋਂ ਵੀ ਲੱਗਦਾ ਕਿ ਵਾਕਿਆ ਹੀ ਇਸ ਨਗਰ ਦੇ ਵਿੱਚ ਜਿਹੜਾ ਸਾਡੀ ਪਾਰਟੀ ਪ੍ਰਤੀ, ਸਾਡੇ ਸਰਕਾਰ ਦੇ ਪ੍ਰਤੀ ਬਹੁਤ ਅੱਛਾ ਹੁੰਗਾਰਾ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਤੌਰ ਤੇ ਸਾਡੇ ਇਸ ਹਲਕੇ ਦੇ ਇੰਚਾਰਜ ਜੀਐਸ ਮੁਲਤਾਨੀ ਜੀ, ਉਹ ਵੀ ਉਚੇਚੇ ਤੌਰ ਤੇ ਮੇਰੇ ਨਾਲ ਨੇ। ਸੋ ਮੈਂ ਆਪਣੇ ਸਾਰਿਆਂ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਸਾਰੇ ਨਗਰ ਦਾ ਧੰਨਵਾਦ ਕਰਦਾ ਔਰ ਪੂਰੇ ਨਗਰ ਨੂੰ ਅਸੀਂ ਭਰੋਸਾ ਦਵਾਉਂਦੇ ਹਾਂ ਕਿ ਨਗਰ ਦੇ ਜਿੰਨੇ ਵੀ ਕੰਮ ਆ, ਅਸੀਂ ਉਹਨਾਂ ਨੂੰ ਬਿਲਕੁਲ ਤਰਜੀਹ ਦੇ ਆਧਾਰ ਤੇ ਕਰਾਂਗੇ, ਪਹਿਲ ਦੇ ਆਧਾਰ ਤੇ ਕਰਾਂਗੇ, ਜਿੰਨੇ ਵੀ ਵਿਕਾਸ ਦੇ ਕੰਮ।
ਇਹ ਜਿਹੜਾ ਉਪਰਾਲਾ ਕੀਤਾ, ਵਧੀਆ ਉਪਰਾਲਾ ਕੀਤਾ, ਪਰ ਜਿਹੜੇ ਇਲਾਕੇ ਵਿੱਚ ਦੇਖਿਆ ਜਾਵੇ ਤਾਂ ਜਿਹੜੇ ਲਿੰਕ ਰੋਡ ਹੈ, ਕਾਫੀ ਜਿਹੜੇ ਖਸਤਾ ਹਾਲਾਤ ਨੇ, ਤੁਰਨ ਜੋਗੇ ਨਹੀਂ ਹੈਗੇ।
ਔਰ ਮੈਨੂੰ ਹੁਣੇ ਦੇਖੋ, ਪੂਰੇ ਹਲਕੇ ਦੇ ਵਿੱਚ 170 ਕਿਲੋਮੀਟਰ ਦੇ ਕਰੀਬ ਜਿਹੜੀਆਂ ਸੜਕਾਂ ਹੈ, ਉਹ ਜਿਹੜੇ ਉਹਦੇ ਟੈਂਡਰ ਪੈ ਚੁੱਕੇ ਆ ਔਰ ਮੇਰਾ ਖਿਆਲ ਕਿ ਮਹੀਨੇ ਦੇ ਵਿੱਚ ਵਿੱਚ ਕੰਮ ਜਿਹੜਾ ਉਹ ਸ਼ੁਰੂ ਹੋ ਜਾਏਗਾ। ਸੋ ਕਿਉਂਕਿ ਬਾਰਿਸ਼ਾਂ ਤੋਂ ਬਾਅਦ ਇਮੀਡੀਏਟਲੀ ਮੇਰਾ ਖਿਆਲ ਕੰਮ ਸ਼ੁਰੂ ਹੋ ਜਾਏਗਾ।
ਅਕਸਰ ਲੋਕਾਂ ਵਿੱਚ ਰੋਸ ਪਾਇਆ ਜਾਂਦਾ, ਜਦੋਂ ਕੋਈ ਐਮਪੀ ਬਣਦਾ, ਵੋਟਾਂ ਮੰਗਣ ਆਉਂਦੇ ਆ, ਉਸ ਤੋਂ ਬਾਅਦ ਦਰਸ਼ਨ ਨਹੀਂ ਹੁੰਦੇ ਆ। ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਖੁਸ਼ਕਿਸਮਤ ਹਾਂ ਜੀ, ਮੈਂ ਤਾਂ ਖੁਸ਼ਕਿਸਮਤ ਹਾਂ ਕਿਉਂਕਿ ਜਦੋਂ ਮੈਂ ਦੁਬਾਰਾ ਵੋਟਾਂ, ਹੁਣ ਮੈਂ ਇਹ ਆ ਵੀ ਸੁਣਨ ਨੂੰ ਨਹੀਂ ਮਿਲੂਗਾ, ਨਹੀਂ ਤਾਂ ਤੰਗੀ ਤਾਂ ਇਹਨਾਂ ਨੂੰ ਹੀ ਹੁੰਦੀ ਹੈ। ਇਹਨਾਂ ਨੂੰ ਕਹਿੰਦੇ ਹੁਣ ਤੁਸੀਂ ਐਮਪੀ ਨੂੰ ਲੈ ਆਏ, ਆਉਂਦੇ ਤਾਂ ਹੈ ਨਹੀਂ ਪਹਿਲਾਂ। ਪਰ ਇਹ ਆ ਵੀ ਹੁਣ ਕਿਉਂਕਿ ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਲਗਾਤਾਰ ਤੁਹਾਡੇ ਆਪਣੀ ਸੰਗਤ ਦੇ ਵਿੱਚ ਆਈਏ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਜਿਨ੍ਹਾਂ ਨੇ ਸਾਨੂੰ ਪਿਆਰ ਦਿੱਤਾ, ਜਿਨ੍ਹਾਂ ਨੇ ਸਤਿਕਾਰ ਦਿੱਤਾ। ਆ ਸਾਡੇ ਬੂਥ ਵਰਕਰ ਆ, ਭਾਵੇਂ ਸਾਡੇ ਵੱਡੇ ਸਾਡੇ ਬਜ਼ੁਰਗ ਨੇ ਬਹਾਦਰ ਸਿੰਘ ਜੀ, ਇਹਨਾਂ ਨੇ ਲੜਾਈ ਜਿਹੜੀ ਬੂਥ ਲੈਵਲ ਤੇ ਬਹੁਤ ਵੱਡੀ ਲੜੀ ਆ। ਪੰਡਤ ਅਜੇ ਜੀ, ਸਾਡੇ ਹੋਰ ਸਾਥੀ ਆ, ਗੁਰਦੀਪ ਜੀ ਆ, ਸਾਡੇ ਸਰਪੰਚ ਸਾਹਿਬ ਨੇ। ਸੋ ਸਾਰੇ ਜਿੰਨੇ ਵੀ ਸਾਥੀ ਆ, ਕੀ ਨਾਮ ਬੇਟਾ?
ਰਣਜੀਤ ਕੁਮਾਰ।
ਰਣਜੀਤ ਕੁਮਾਰ। ਸੋ ਇਹ ਸਾਰੇ ਜਿੰਨੇ ਸਾਡੀ ਫੌਜ ਹੈ ਇੱਥੇ, ਇਹ ਫੌਜ ਬੜੀ ਮਜ਼ਬੂਤ ਹੈ, ਇਹਨਾਂ ਨੂੰ ਮਿਲਣ ਸਾਨੂੰ, ਕਿਉਂਕਿ ਸਾਡਾ ਫਰਜ਼ ਹੈ। ਸੋ ਕੋਈ ਐਸੀ ਗੱਲ ਨਹੀਂ, ਹੁਣ ਕੋਈ ਮੇਰਾ ਖਿਆਲ ਇਸ ਵਾਰ ਐਮਪੀ ਨੂੰ ਇਹ ਸ਼ਿਕਾਇਤ ਨਹੀਂ ਆਉਂਦੀ ਕਿ ਲੋਕ ਇਹ ਕਹਿਣ ਵੀ ਐਮਪੀ ਬਣਿਆ ਨਹੀਂ।
ਇਸ ਤੋਂ ਪਹਿਲਾਂ ਤੁਹਾਡੇ ਕੋਲ ਹਾਈਪਰ ਮੁਸ਼ਕਲਾਂ ਸੁਣੀਆਂ ਗਈਆਂ, ਕਿਸ ਤਰ੍ਹਾਂ ਦੀ ਮੁਸ਼ਕਲਾਂ ਦੱਸੇ ਵੀ ਹਾਈ ਇਸ ਤੋਂ ਪਹਿਲਾਂ ਹਾਈਪਰ?
ਹਾਂ, ਅਸੀਂ ਪਹਿਲਾਂ ਹਾਜੀਪੁਰ ਜਦੋਂ ਮੁਸ਼ਕਲਾਂ ਸੁਣੀਆਂ ਤੇ ਲੋਕਾਂ ਦੀਆਂ ਆਮ ਹੀ ਸਮੱਸਿਆਵਾਂ ਨੇ, ਜਿੱਦਾਂ ਤੁਸੀਂ ਦੱਸਿਆ ਲਿੰਕ ਰੋਡ ਦੀਆਂ ਪ੍ਰੋਬਲਮ ਨੇ, ਪਿੰਡ ਦੇ ਵਿੱਚ ਜਿਹੜੇ ਵਿਕਾਸ ਦੀਆਂ ਸਮੱਸਿਆਵਾਂ ਨੇ, ਉਹੀ ਮੇਨਲੀ ਮੂਲ ਰੂਪ ਦੇ ਸਮੱਸਿਆਵਾਂ ਨੇ। ਔਰ ਉਸ ਦੇ ਲਈ ਜਿਹੜੇ ਪਿੰਡਾਂ ਦੇ ਵਿਕਾਸ ਦੇ ਲਈ ਫੰਡ ਜਿਹੜੇ ਆ, ਉਹ ਰੰਗਲਾ ਪੰਜਾਬ ਦੇ ਤਹਿਤ 15th finance commission ਦੇ ਤਹਿਤ ਲਗਭਗ 10 ਕਰੋੜ ਰੁਪਈਆ, 5 ਕਰੋੜ ਜਿਹੜੇ ਇਹਨਾਂ ਨੇ ਪ੍ਰਪੋਜ਼ਲ ਪਾਤੀ ਹੈ ਤੇ 5 ਕਰੋੜ ਹੋਰ ਬਹੁਤ ਜਲਦੀ ਆ ਰਿਹਾ। ਸੋ ਪੈਸੇ ਇਸੇ ਤਰ੍ਹਾਂ ਹੋਰ ਵੀ ਪੈਸੇ ਜਿਹੜੇ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਪੈਸੇ ਜਿਹੜੇ ਆ ਰਹੇ।
ਪਿੰਡ ਦੀਆਂ ਮਾਤਾਵਾਂ ਦਾ ਕਹਿਣਾ, ਪਿੱਛੇ ਖੜੀਆਂ ਦਾ ਕਹਿਣਾ ਵੀ ਸਾਡੇ ਕੋਲ ਜਿਹੜੀ ਹੈ ਢੇਰਾਂ ਦੇ ਵਾਸਤੇ ਬਿਲਕੁਲ ਜਗ੍ਹਾ ਹੀ ਨਹੀਂ, ਕੋਈ ਪੰਚਾਇਤ ਵੱਲੋਂ ਜਗ੍ਹਾ ਨਹੀਂ ਕੋਈ ਮਿਲਦੀ, ਕੋਈ ਕਰ ਖੜੀਆਂ ਉਹਨਾਂ ਤੋਂ ਕੁਐਸਚਨ ਹੈ ਤੁਹਾਡੇ ਕੋਲ।
ਦੇਖੋ, ਜਿਹੜੀਆਂ ਭੈਣਾਂ ਦੀ ਸਮੱਸਿਆ ਹੈ ਬਿਲਕੁਲ ਜੈਨੂਅਨ ਹੈ ਤੇ ਸਾਡੇ ਬੀਡੀਓ ਸਾਹਿਬ ਵੀ ਇੱਥੇ ਮੌਜੂਦ ਨੇ ਤੇ ਮੈਂ ਬੀਡੀਓ ਸਾਹਿਬ ਨੂੰ ਵੀ ਕਹੂੰਗਾ ਤੇ ਸਾਡੇ ਮੁਲਤਾਨੀ ਜੀ, ਜਿਹੜਾ ਇਹ ਮਸਲਾ ਜਿਹੜਾ ਇਹਨਾਂ ਦਾ ਮਸਲਾ ਢੇਰਾਂ ਲਈ ਜਗ੍ਹਾ ਨਹੀਂ ਹੈ, ਉਹ ਜਿਹੜਾ ਮਸਲਾ ਹੱਲ ਕਰੋ।
ਦੇਖੋ ਮਸਲਾ ਹੱਲ ਕਰੋ। ਠੀਕ।